Construction Worker and Labour Union registered AITUC ਜ਼ਿਲ੍ਹਾ ਫਾਜ਼ਿਲਕਾ ਵੱਲੋਂ ਅਠਾਈ ਅਗਸਤ ਦਿਨ ਵੀਰਵਾਰ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਉਸਾਰੀ ਕਿਰਤੀ ਲਾਭਪਾਤਰੀਆਂ ਅਤੇ ਉਹਨਾਂ ਦੇ ਵਿਦਿਆਰਥੀ ਬੱਚਿਆਂ ਵੱਲੋਂ ਇੱਕ ਵੱਡਾ ਜਿਹੜਾ ਵਿਸ਼ਾਲ ਇਕੱਠ ਕੀਤਾ ਜਾ ਰਿਹਾ ਹੈ। ਇਸ ਇਕੱਠ ਕਰਨ ਦਾ ਜਿਹੜਾ ਮਕਸਦ ਹੈ, ਜਿਹੜਾ ਕਿ ਉਸਾਰੀ ਕਿਰਤੀ ਲਾਭਪਾਤਰੀ ਹੈ, ਜਿਹੜਾ ਉਹਦਾ ਪੰਜੀਕਰਨ ਹੁੰਦਾ ਹੈ, ਭਾਵ ਉਹ ਰਜਿਸਟਰਡ ਹੁੰਦਾ ਹੈ ਕਿ ਮੈਂ ਬਤੌਰ ਕੰਸਟਰਕਸ਼ਨ ਵਰਕਰ ਹਾਂ, ਔਰ ਉਹਦੇ ਲਈ ਉਸ ਕਾਪੀ ਦੇ ਤਹਿਤ B O C W, ਜਿਹੜਾ ਕਿ Building and Other Construction Worker ਜਿਹੜੇ ਨੇ, ਉਹਨਾਂ ਦੇ ਇੱਕ ਵੈਲਫੇਅਰ ਬੋਰਡ ਹੈ, ਪੰਜਾਬ ਪੱਧਰ ਦਾ ਹੈ, ਸਟੇਟ ਪੱਧਰ ਦਾ ਹੈ ਤੇ ਦੇਸ਼ ਪੱਧਰ ਦਾ ਹੈ। ਇਸ ਬੋਰਡ ਦੇ ਰਾਹੀਂ ਉਸਾਰੀ ਕਿਰਤੀਆਂ ਨੂੰ ਵੱਡੇ ਪੱਧਰ ਤੇ ਲਾਭ ਮਿਲਦੇ ਨੇ। ਇਹ ਕਹਿ ਲਈਏ ਕਿ ਮਨੁੱਖ ਦੇ ਜਨਮ ਤੋਂ ਲੈ ਕੇ ਮਨੁੱਖ ਦੀ ਮੌਤ ਤੱਕ ਇਹ ਜਿਹੜੀ ਕਾਪੀ ਹੈ, ਉਸਾਰੀ ਕਿਰਤੀਆਂ ਨੂੰ ਵੱਡੇ ਪੱਧਰ ਤੇ ਉਹਨਾਂ ਦੇ ਕਲੇਮ, ਉਹਨਾਂ ਦੇ ਜਿਹੜੇ ਬੈਨੀਫਿਟਸ ਨੇ, ਉਹਨਾਂ ਦੇ ਹੱਕ ਦਿਵਾਉਂਦੀ ਹੈ। ਪਰ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪੂਰੇ ਪੰਜਾਬ ਨਾਲੋਂ ਸਭ ਨਾਲੋਂ ਵੱਧ ਪੈਂਡੈਂਸੀ ਕੇਸਾਂ ਦੀ ਏ, ਸਭ ਨਾਲੋਂ ਵੱਧ ਪੈਸਾ ਜਿਹੜਾ ਬਕਾਇਆ ਸਾਡੇ ਫਾਜ਼ਿਲਕਾ ਜ਼ਿਲ੍ਹੇ ਦਾ ਪਿਆ ਹੈ। ਉਹਦਾ ਇੱਕੋ ਇੱਕ ਕਾਰਨ ਹੈ ਕਿ ਫਾਜ਼ਿਲਕਾ ਜ਼ਿਲ੍ਹੇ ਵਿੱਚ ਕਿਰਤ ਵਿਭਾਗ ਦੇ ਵਿੱਚ, ਕਿਰਤ ਦਫ਼ਤਰ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ, ਜਿਸ ਨੂੰ ਲੈ ਕੇ ਲੋਕ ਤਰਾਹ ਤਰਾਹ ਕਰ ਰਹੇ ਨੇ, ਲੋਕ ਪਰੇਸ਼ਾਨ ਨੇ। ਸਵੇਰੇ ਚਾਰ ਵਜੇ ਉੱਠ ਕੇ, ਦੋ ਵਜੇ ਉੱਠ ਕੇ, ਰਾਤ ਨੂੰ ਗਿਆਰਾਂ ਵਜੇ ਉੱਠ ਕੇ ਉਹ ਡੀਸੀ ਦਫ਼ਤਰ ਜਾਂਦੇ ਨੇ, ਉੱਥੇ ਬੈਠਦੇ ਨੇ ਆਪਣੀ ਵਾਰੀ ਦੀ ਉਡੀਕ ਕਰਨ ਵਾਸਤੇ ਕਿ ਮੇਰੀ ਵਾਰੀ ਆ ਜਾਵੇ ਤੇ ਮੈਂ ਆਪਣਾ ਕੰਮ ਕਰਾ ਸਕਾਂ। ਪਰੰਤੂ ਸਾਡੇ ਸਾਹਮਣੇ ਤੱਥ ਆਏ ਨੇ ਕਿ ਲੋਕ ਇੱਕ ਇੱਕ ਮਹੀਨੇ ਤੋਂ, ਦੋ ਦੋ ਮਹੀਨਿਆਂ ਤੋਂ, ਪੰਦਰਾਂ ਪੰਦਰਾਂ ਦਿਨਾਂ ਤੋਂ ਆਪਣੀਆਂ ਦਿਹਾੜੀਆਂ ਖਰਾਬ ਕਰਕੇ ਉਹ ਇਸ ਕੰਮ ਲਈ ਜਾਂਦੇ ਨੇ ਕਿ ਉਹਨਾਂ ਦੀ ਲਾਭਪਾਤਰੀ ਕਾਪੀ ਉਹ ਰੀਨਿਊ ਹੋ ਜਾਵੇ। ਪਹਿਲਾਂ ਤਿੰਨ ਸਾਲਾਂ ਲਈ ਰੀਵਿਊ ਹੁੰਦੀ ਸੀ, ਹੁਣ ਸਾਲ ਦੀ ਕਰਤੀ, ਛੇ ਮਹੀਨੇ ਉਹਨੂੰ ਰੀਨਿਊ ਕਾਪੀ ਕਰਾਉਣ ਵਾਸਤੇ ਧੱਕੇ ਖਾਣੇ ਪੈਂਦੇ ਨੇ। ਜਦੋਂ ਬਣਦੀ ਹੈ, ਉਦੋਂ ਬਾਅਦ ਉਹ ਲਾਭ ਵੀ ਨਹੀਂ ਲੈ ਸਕਦਾ, ਕਿਉਂਕਿ ਉਹਨੂੰ ਅਜੇ ਪਤਾ ਹੀ ਨਹੀਂ ਹੁੰਦਾ, ਉਹ ਜਾਗਰੂਕ ਨਹੀਂ ਹੈ। ਇਸੇ ਤਰ੍ਹਾਂ ਜਿਹੜੇ ਵਜ਼ੀਫੇ ਨੇ, ਪਹਿਲੀ ਕਲਾਸ ਤੋਂ ਤਿੰਨ ਹਜ਼ਾਰ ਤੋਂ ਸ਼ੁਰੂ ਹੁੰਦਾ ਹੈ, ਹਾਇਰ ਐਜੂਕੇਸ਼ਨ ਤੱਕ ਅੱਸੀ ਹਜ਼ਾਰ ਰੁਪਏ ਤੱਕ ਅਸੀਂ ਵਜ਼ੀਫਾ ਲੈ ਸਕਦੇ ਹਾਂ, ਹੋਸਟਲ ਖਰਚਾ ਲੈ ਸਕਦੇ ਹਾਂ। ਜੇਕਰ ਬੱਚੇ ਦਾ ਜਨਮ ਹੁੰਦਾ ਹੈ ਤਾਂ ਇਕਵੰਜਾ ਸੌ ਰੁਪਈਆ ਮਿਲਦਾ ਹੈ। ਜੇਕਰ ਔਰਤ ਦੀ ਕਾਪੀ ਮਿਲੀ ਬਣੀ ਹੋਈ ਹੈ ਉਸਾਰੀ ਕਿਰਤੀ ਬਤੌਰ, ਉਹ ਗਿਆਰਾਂ ਹਜ਼ਾਰ ਮਿਲਣਾ ਹੈ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ, ਜੇਕਰ ਬੇਟੀ ਦਾ ਜਨਮ ਹੁੰਦਾ ਹੈ ਤੇ ਉਹਦੇ ਨਾਂ ਤੇ ਪਚੱਤਰ ਹਜ਼ਾਰ ਰੁਪਈਆ ਬਾਲੜੀ ਸ਼ਗਨ ਦੇ ਨਾਂ ਤੇ ਉਹਦੀ ਐਫ ਡੀ ਹੁੰਦੀ ਹੈ। ਜਦੋਂ ਜਵਾਨ ਹੋ ਜਾਵੇ, ਅਠਾਰਾਂ ਸਾਲ ਦੀ ਹੋ ਜਾਵੇ, ਤੇ ਉਹ ਲੱਖ ਰੁਪਏ ਆਪਣੇ ਕਢਵਾ ਸਕਦੀ ਹੈ, ਚਾਹੇ ਪੜ੍ਹਾਈ ਤੇ ਖਰਚ ਕਰੇ, ਚਾਹੇ ਬਿਜ਼ਨਸ ਤੇ, ਚਾਹੇ ਆਪਣੇ ਮੈਰਿਜ ਜੀਵਨ ਤੇ ਉਹ ਖਰਚ ਕਰ ਸਕਦੀ ਹੈ। ਪਰ ਹੁਣ ਇਹ ਹੋ ਰਿਹਾ ਕਿ ਸਾਡੇ ਜ਼ਿਲ੍ਹੇ ਫਾਜ਼ਿਲਕਾ ਦੇ ਵਿੱਚ ਵੱਡੀ ਗਿਣਤੀ ਵਿੱਚ ਦਲਾਲ ਫੈਲੇ ਹੋਏ ਨੇ, ਜਿਹੜੇ ਕਿ ਲੋਕਾਂ ਕੋਲੋਂ ਪੈਸੇ ਲੈ ਕੇ ਕੰਮ ਕਰ ਰਹੇ ਨੇ। ਇਹਦੇ ਵਿੱਚ ਜਿਹੜੀ ਇੱਕ ਆਈਡੀ ਚੱਲਦੀ, ਆਈਡੀ ਨੇ ਅਪਰੂਵ ਕਰਨਾ ਹੁੰਦਾ, ਇੱਕ ਸਕਾਲਰਸ਼ਿਪ ਹੈ, ਕਲੇਮ ਹੈ, ਇੱਕ ਆਈਡੀ ਲੇਬਰ ਇੰਸਪੈਕਟਰ ਦੀ ਹੈ, ਇੱਕ ਆਈਡੀ ਜਿਹੜੀ ਹੈਗੀ ਹੈ ਉਹ A L C ਦੇ ਅਸਿਸਟੈਂਟ ਲੇਬਰ ਕਮਿਸ਼ਨਰ ਦੀ ਹੈ। ਦੋਨੋਂ ਹੀ ਆਈਡੀਆਂ ਰਾਤ ਨੂੰ ਬਾਰਾਂ ਵਜੇ ਰਿਸ਼ਵਤ ਲੈ ਕੇ ਚੱਲਦੀਆਂ ਨੇ। ਜਦੋਂ ਲੋਕਾਂ ਦਾ ਕੰਮ ਨਹੀਂ ਹੁੰਦਾ, ਲੋਕ ਧੱਕੇ ਖਾ ਕੇ ਬਾਹਰ ਬੈਠ ਜਾਂਦੇ ਨੇ, ਘਰ ਬੈਠ ਜਾਂਦੇ ਨੇ, ਉਹਨਾਂ ਨੂੰ ਮਜਬੂਰੀ ਪਿੱਛੇ ਪੈਸੇ ਦੇਣੇ ਪੈ ਰਹੇ ਨੇ। ਇਹਨਾਂ ਭ੍ਰਿਸ਼ਟਾਚਾਰ ਕਰਨ ਵਾਲੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਨੱਥ ਪਾਉਣ ਵਾਸਤੇ, ਇਹਨਾਂ ਦੀ ਧੌਣ ਤੇ ਗੋਡਾ ਦੇਣ ਵਾਸਤੇ ਅਸੀਂ ਅਠਾਈ ਅਗਸਤ ਨੂੰ ਦਿਨ ਵੀਰਵਾਰ ਨੂੰ ਪੂਰੇ ਜ਼ਿਲ੍ਹੇ ਦੇ ਉਸਾਰੀ ਕਿਰਤੀਆਂ ਨੂੰ ਸੱਦਾ ਦੇ ਰਹੇ ਹਾਂ, ਉਹਨਾਂ ਦੇ ਵਿਦਿਆਰਥੀ ਬੱਚਿਆਂ ਨੂੰ ਸੱਦਾ ਦੇ ਰਹੇ ਹਾਂ ਕਿ ਆਪਣਾ ਹਜ਼ਾਰਾਂ ਰੁਪਏ ਦਾ ਜਿਹੜਾ ਬਕਾਇਆ ਹੈ, ਆਪਣੀ ਜਿਹੜੀ ਹੈ ਉਹ ਲੁੱਟ ਕੀਤੀ ਜਾ ਰਹੀ ਹਜ਼ਾਰਾਂ ਰੁਪਏ ਦੀ, ਸਾਡਾ ਕਲੇਮ ਜਿਹੜਾ ਲੱਖਾਂ ਰੁਪਏ ਦਾ, ਉਹਨੂੰ ਪ੍ਰਾਪਤ ਕਰਨ ਵਾਸਤੇ ਅਠਾਈ ਅਗਸਤ ਦਿਨ ਵੀਰਵਾਰ ਨੂੰ ਦਸ ਵਜੇ ਡੀਸੀ ਦਫ਼ਤਰ ਵਿਖੇ ਪਹੁੰਚ ਕੇ ਅਸੀਂ ਇਹਨਾਂ ਭ੍ਰਿਸ਼ਟਾਚਾਰ ਕਰਮਚਾਰੀਆਂ, ਅਧਿਕਾਰੀਆਂ ਨੂੰ ਸਬਕ ਸਿਖਾ ਸਕੀਏ। ਔਰ ਮੈਂ ਜ਼ਰੂਰ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਔਰ ਇਸ ਵਿਭਾਗ ਦੇ ਮੰਤਰੀ ਨੂੰ ਸ਼੍ਰੀ ਤਰਨਜੀਤ ਸਿੰਘ ਸੋਧ ਨੂੰ ਵੀ ਕਹਿਣਾ ਚਾਹੁੰਦਾ, ਫਾਜ਼ਿਲਕਾ ਆਏ ਸੀ ਪਰ ਉਹਨਾਂ ਨੇ ਕੋਈ ਉਸਾਰੀ ਕਿਰਤੀਆਂ ਦੀ ਸਾਰ ਨਹੀਂ ਲਈ ਕਿ ਇਹ ਸੰਘਰਸ਼ ਜ਼ਿਲ੍ਹੇ ਪੱਧਰ ਤੇ, ਆਉਣ ਵਾਲੇ ਦਿਨਾਂ ਵਿੱਚ ਪੰਜਾਬ ਪੱਧਰ ਤੇ ਪੰਜਾਬ ਸਰਕਾਰ ਖਿਲਾਫ ਔਰ ਕਿਰਤ ਵਿਭਾਗ ਦੇ ਖਿਲਾਫ ਛੇੜਿਆ ਜਾਵੇਗਾ, ਜੇਕਰ ਉਸਾਰੀ ਕਿਰਤੀਆਂ ਦੀ ਲੁੱਟ ਬੰਦ ਨਾ ਹੋਈ ਜਾਂ ਉਹਨਾਂ ਦੇ ਪਾਰਦਰਸ਼ੀ ਢੰਗ ਨਾਲ ਇਸ ਕਾਨੂੰਨ ਨੂੰ ਲਾਗੂ ਕਰਾਉਣ ਵਿੱਚ ਉਹਨਾਂ ਨੇ ਪਹਿਲ ਕਦਮੀ ਨਾ ਦਿਖਾਈ।
ਅਠਾਈ ਤਰੀਕ ਨੂੰ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਕੰਸਟਰਕਸ਼ਨ ਦੇ ਜਿਹੜੇ ਲ- ਮਜ਼ਦੂਰ ਨੇ, ਉਹਨਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਾਂ, ਜੋ ਕਿ ਕਈ ਸੌ ਕਰੋੜ ਰੁਪਈਆ ਫਾਜ਼ਿਲਕਾ ਜ਼ਿਲ੍ਹੇ ਦਾ ਆਉਂਦਾ ਹੈ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਕਈ ਸੌ, ਕਈ ਹਜ਼ਾਰ ਕਰੋੜ ਰੁਪਏ ਬਣਦਾ ਹੈ, ਜਿਹੜਾ ਸਾਡਾ ਮਜ਼ਦੂਰਾਂ ਦਾ, ਜਿਹੜੇ ਕਿਰਤੀਆਂ ਦਾ ਆਇਆ ਹੋਇਆ ਵਾਪਸ ਚਲਾ ਜਾਂਦਾ ਹੈ। ਸੋ ਜੋ ਸਾਡੇ ਲਈ ਕਾਨੂੰਨ ਬਣਿਆ ਹੋਇਆ ਹੈ ਉੱਨੀ ਸੌ ਛਿਆਨਵੇਂ ਤੋਂ ਲੈ ਕੇ, ਸਾਡੇ ਲਈ ਸੇਵਾਵਾਂ ਲਈ ਅਸੀਂ ਇਹਦੇ ਤੋਂ ਲੈ ਸਕਨੇ ਆ, ਪਰ ਉਹਨਾਂ ਦਾ ਅਸੀਂ ਲਾਭ ਨਹੀਂ ਲੈ ਪਾ ਰਹੇ, ਸਿਰਫ ਉਹਦੀ ਜਾਣਕਾਰੀ ਨਾ ਹੋਣ ਕਾਰਨ। ਚੋਰਾਂ ਦੀਆਂ ਸਰਕਾਰਾਂ ਇਸ ਗੱਲ ਲਈ ਸਾਨੂੰ ਜਾਗਰੂਕ ਨਹੀਂ ਕਰਦੀਆਂ ਕਿ ਸਾਡੇ ਲਈ ਕਿੰਨੇ ਜਿਹੜੇ ਸਾਡੇ ਘਰਾਂ ਦੇ ਕਰੋੜਾਂ ਰੁਪਏ ਨੇ, ਜਿਹੜੇ ਇੱਕ ਇੱਕ ਪਿੰਡ ਦੇ ਕਰੋੜਾਂ ਰੁਪਏ ਬਣਦੇ ਨੇ, ਜਿਹੜੇ ਪੈਸੇ ਸਾਡੇ ਘਰਾਂ, ਮਜ਼ਦੂਰਾਂ ਦੇ ਘਰਾਂ ਵਿੱਚ ਆਣੇ ਨੇ। ਪਰ ਇਹ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹਨਾਂ ਦੇ ਬੱਚੇ ਪੜ੍ਹ ਲਿਖ ਸਕਣ, ਚੰਗੀ ਜਿਹੜੀ ਇਹ ਸ਼ਾਨ ਦੀ ਜਿਹੜੀ ਜ਼ਿੰਦਗੀ ਜੀ ਸਕਣ, ਜਿਸ ਤੋਂ ਸਾਨੂੰ ਵਾਂਝਾ ਰੱਖਿਆ ਗਿਆ ਹੈ। ਪਰ ਜਦੋਂ ਅਸੀਂ ਕਾਨੂੰਨ ਬਾਰੇ ਪੜ੍ਹਿਆ, ਅਸੀਂ ਕਾਨੂੰਨ ਬਾਰੇ ਜਾਣਿਆ, ਤਾਂ ਸਾਨੂੰ ਬੜੀ ਖੁਸ਼ੀ ਹੋਈ ਕਿ ਸਾਨੂੰ ਮੌਕਾ ਮਿਲ ਰਿਹਾ ਲੋਕਾਂ ਵਿੱਚ ਇਸ ਗੱਲ ਦਾ ਪ੍ਰਚਾਰ ਕਰਨ ਦਾ, ਲੋਕਾਂ ਨੂੰ ਸੁਚ- ਸੁਚੇਤ ਕਰਨ ਦਾ। ਇਸ ਸੰਬੰਧੀ ਸਾਡੀ ਵਕੀਲਾਂ ਦੀ ਟੀਮ ਹੈ ਜਿਹੜੀ ਲਗਾਤਾਰ ਇਹ ਤੇ ਖੋਜ ਕਰਕੇ ਲਗਾਤਾਰ ਇਸ ਨੂੰ ਲਾਗੂ ਕਰਾ ਰਹੇ ਹਾਂ। ਪਰ ਇੱਥੋਂ ਦਾ ਜਿਹੜਾ ਤਾਣਾ ਬਾਣਾ ਕੇ ਲਈ ਇਹ ਉਲਝਿਆ ਹੋਇਆ ਹੈ ਡੀ- ਫਾਜ਼ਿਲਕਾ ਦਾ, ਸਭ ਤੋਂ ਵੱਧ ਜਿਵੇਂ ਅ, ਨਰੇਗਾ ਦੇ ਵਿੱਚ ਭ੍ਰਿਸ਼ਟਾਚਾਰ ਹੋਇਆ ਹੈ, ਉਸੇ ਤਰ੍ਹਾਂ ਇਸ ਵਿੱਚ ਵੀ ਬੜਾ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋ ਰਿਹਾ ਹੈ, ਜਿਸ ਨੂੰ ਨੱਥ ਪਾਉਣ ਵਾਸਤੇ ਅਸੀਂ ਲਗਾਤਾਰ ਜਿਹੜੀ ਲੜਾਈ ਲੜ ਰਹੇ ਹਾਂ, ਜੋ ਲੜਾਈ ਇਕੱਲੇ ਅਸੀਂ ਨਹੀਂ ਲੜ ਸਕਦੇ ਲੋਕਾਂ ਦੇ ਸਹਿਯੋਗ ਤੋਂ ਬਿਨਾਂ। ਅਸੀਂ ਸੱਦਾ ਦਿੰਦੇ ਹਾਂ, ਜਿਸ ਤਰ੍ਹਾਂ ਲਗਾਤਾਰ ਦੇ ਵਿੱਚ ਮੀਟਿੰਗਾਂ ਲਗਾ ਕੇ ਅਸੀਂ ਵੱਡੀ ਗਿਣਤੀ 'ਚ ਸੰਗਠਨ ਖੜਾ ਕਰ ਰਹੇ ਹਾਂ, ਅਸੀਂ ਹੋਰ ਵੀ ਪਿੰਡਾਂ ਦੇ ਜਿਹੜੇ ਮਜ਼ਦੂਰ ਨੇ, ਜਿਹੜੇ ਮੱਧ ਵਰਗੀ ਲੋਕ ਨੇ, ਉਹਨਾਂ ਨੂੰ ਸੱਦਾ ਦਿੰਦੇ ਹਾਂ ਕਿ ਆਓ, ਆਉਣ ਵਾਲੀ ਅਠਾਈ ਤਰੀਕ ਨੂੰ ਜਿਹੜਾ ਪ੍ਰਦਰਸ਼ਨ ਫਾਜ਼ਿਲਕਾ ਵਿਖੇ ਕਰਨ ਜਾ ਰਹੇ ਹਾਂ, ਜਿਹੜੇ ਲੋਕਾਂ ਨੂੰ ਉਹਨਾਂ ਦੇ ਹੱਕ ਜਿਹੜੇ ਨੇ, ਜਿਹੜੇ ਮਾਰੇ ਹੋਏ ਨੇ, ਉਹਨਾਂ ਦੇ ਹੱਕ ਨੱਪੇ ਹੋਏ ਨੇ ਲੰਬੇ ਸਾਲਾਂ ਤੋਂ, ਜਿਹੜਾ ਸਾਡੇ ਬੱਚਿਆਂ ਦੇ ਜਿਹੜੇ ਹਜ਼ਾਰਾਂ ਦੇ ਵਿੱਚ, ਲੱਖਾਂ ਦੇ ਵਿੱਚ ਜਿਹੜੇ ਵਜ਼ੀਫੇ ਬਣਦੇ ਨੇ, ਜਿਹੜੇ ਉਹਨਾਂ ਨੂੰ ਲੈ ਕੇ ਦੇਣੇ ਨੇ, ਉਹਨਾਂ ਨੂੰ ਜਿਹੜੇ ਇੱਕ ਮੁੱਠ ਹੋ ਕੇ ਸਾਰੇ ਸਾਂਝੀ ਲੜਾਈ ਲੜ ਕੇ ਜਿੰਨੀ ਦੇਰ ਤੱਕ ਨਾ ਲੜਿਆ ਜਾਏਗਾ, ਉਹਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਆਉਣ ਵਾਲੀ ਅਠਾਈ ਤਰੀਕ ਨੂੰ ਅਸੀਂ ਜੋ ਸੰਘਰਸ਼ ਕਰਨ ਜਾ ਰਹੇ ਹਾਂ, ਸੱਦਾ ਦੇ ਰਹੇ ਹਾਂ ਇਲਾਕਾ ਨਿਵਾਸੀਆਂ ਨੂੰ ਕਿ ਅਠਾਈ ਤਰੀਕ ਨੂੰ ਹੁੰਮ ਹੁਮਾ ਕੇ ਫਾਜ਼ਿਲਕਾ ਡਿਪਟੀ ਕਮਿਸ਼ਨਰ ਦਫ਼ਤਰ ਪੁੱਜੋ ਜੀ।